ਵੇ ਸੁੱਖੇ, ਸਾਰੀ ਦੁਨੀਆ ਮਾਤਾ ਦੇ ਜਾਈ ਜਾਂਦੀ ਆ, ਆਪਾਂ ਵੀ ਚੱਲੀਏ ਮਾਤਾ ਦੇ ਨਾਲੇ ਪਹਾੜਾਂ ਦੇ ਪਹਾੜ। ਹਾਂ, ਉੱਥੇ ਪਹਾੜਾਂ ਦੇ ਨਾਲੇ ਘੁੰਮਾਂਗੇ, ਮਾਤਾ ਦੇ ਮੱਥਾ ਟੇਕ ਕੇ ਬਾਅਦ 'ਚ ਠੰਡੀ ਠੰਡੀ ਹਵਾ 'ਚ ਪਹਾੜਾਂ 'ਚ ਆਪਾਂ ਦੋਨੇ ਜਾਣੇ ਖੇਡਾਂਗੇ। ਠੀਕ ਹੈ ਸੁੱਖੀ? ਲੈ ਮੇਰੇ ਸਾਲੇ ਦੀ, ਇੱਧਰ ਮੇਰੀ ਢੂੰਹ ਦੁਖੀ ਜਾਂਦੀ ਆ, ਤੈਨੂੰ ਪਹਾੜਾਂ ਦੀ ਅੱਗ ਲੱਗੀ ਐ। ਕੋਈ ਨਾ, ਮਾਤਾ ਦੇ ਜਾਣਾ, ਤੈਨੂੰ ਕਿਤੇ ਹੋਰ ਦਿਨ ਲੈ ਜਾਊਂਗਾ ਮੈਂ, ਹੁਣ ਨਹੀਂ। ਪਰ ਮੇਰਾ ਮਨ ਕਰਦਾ ਸ਼ਾਮ ਨੂੰ ਯਾਰਾਂ ਨਾਲ ਮੇਰੀ ਬੈਠਕ ਆ, ਤੈਨੂੰ ਕੀ ਪਤਾ ਬਹਿਣਾ ਯਾਰਾਂ ਨਾਲ ਮੈਂ। ਹਲੇ ਤੈਨੂੰ ਪਹਾੜਾਂ ਤੇ ਲੈ ਕੇ ਖੇਡੂੰਗਾ ਨਹੀਂ ਤੇਰੇ ਨਾਲ ਪਹਾੜਾਂ ਤੇ ਮੈਂ। ਪਹਾੜ ਤੇ ਤੈਨੂੰ ਚਾੜ ਕੇ ਨਾ ਧੱਕਾ ਮਾਰ ਦੂੰ ਉੱਤੋਂ। ਮੇਰੇ ਸਾਲੇ ਦੀ ਮੈਨੂੰ ਜੀਣ ਨਹੀਂ ਦਿੰਦੀ ਭੋਰਾ ਵੀ, ਯਾਰ ਦੋਸਤਾਂ 'ਚ ਬਹਿਣ ਨਹੀਂ ਦਿੰਦੀ, ਪੈਗ ਸ਼ੈਗ ਨਹੀਂ ਲਾਉਣ ਦਿੰਦੀ ਇਹ। ਵੇ ਸੁੱਖੇ, ਤੇਰੇ ਨਾਲ ਨਹੀਂ ਹੁਣ ਜਾਂਦੀ, ਤੇਰਾ ਤਾਂ ਅਸਲੀ ਦਾ ਚਿਹਰਾ ਮੈਨੂੰ ਲੱਗ ਗਿਆ ਪਤਾ, ਤੂੰ ਤਾਂ ਅੰਦਰੋਂ ਅੰਦਰ ਸੋਚੀ ਫਿਰਦਾ ਸੀ ਮੈਨੂੰ ਮਾਰਨ ਦਾ। ਹਾਂ, ਮੈਂ ਹੁਣ ਤਾਂ ਤੇਰੇ ਨਾਲ ਜੰਮੇ ਨਹੀਂ ਜਾਂਦੀ ਪਹਾੜਾਂ ਤੋਂ। ਆਪਦੇ ਮੂੰਹੋਂ ਵੀ ਕਮੇਗਾ ਨਾ ਵੀ ਮੈਂ ਤੈਨੂੰ ਘੁੰਮਣ ਲੈ ਕੇ ਚੱਲਦਾ ਇੱਥੇ ਕਿਤੇ, ਤੇਰੇ ਨਾਲ ਮੈਂ ਤਾਂ ਵੀ ਨਹੀਂ ਜਾਂਦੀ। ਤੂੰ ਤਾਂ ਉੱਥੇ ਛੱਡ ਕੇ ਮੈਨੂੰ ਆਪ ਭਜਾ ਲਏਗਾ ਮੋਟਰਸਾਈਕਲ ਗੱਡੀ ਹੈ, ਤੂੰ ਤਾਂ ਕੱਲਾ ਬੱਸ ਚੜਿਆ ਆਵੇਂਗਾ, ਮੈਂ ਉੱਥੇ ਵਿਚਾਰੀ ਕਿਹਦੀ ਕਰੂੰਗੀ? ਸੁੱਖੇ, ਤੂੰ ਜ਼ਾਲਮ ਆ, ਮੈਂ ਜਾਨੀ ਆਪਦੇ ਮਜੀਠੀਏ ਵੀਰ ਕੋਲ, ਮੈਨੂੰ ਪਹਾੜ ਤੋਂ।